ਇੰਡੀਅਨ ਨੈਸ਼ਨਲ ਲੋਕ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੋਨੋਂ ਸਕੇ ਭਰਾਵਾਂ ਵਾਂਗੂ ਹੈ। ਦੋਨੋਂ ਪਾਰਟੀਆਂ ਕਿਸਾਨਾਂ ਦੀ ਪਾਰਟੀਆਂ, ਗਰੀਬ ਦੀ ਪਾਰਟੀਆਂ, ਮਜ਼ਦੂਰ ਦੀ ਪਾਰਟੀਆਂ, ਦੋਨੋਂ ਹੀ ਆਪਣੇ ਆਪਣੇ ਸੂਬੇ ਦੀ ਪਾਰਟੀਆਂ। ਦੋਨਾਂ ਦਾ ਰਿਸ਼ਤਾ ਕੋਈ ਸਿਆਸੀ ਰਿਸ਼ਤਾ ਨਹੀਂ, ਦਿਲ ਦਾ ਰਿਸ਼ਤਾ ਹੈ। ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਹਰਿਆਣੇ ਦੇ ਲੋਕ ਸੋਚਦੇ ਆ ਕਿ ਸਾਡੀ ਸਰਕਾਰ ਬਣਦੀ ਹੈ। ਜਦੋਂ ਹਰਿਆਣੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਬਣਦੀ ਹੈ, ਅਸੀਂ ਪੰਜਾਬ ਵਾਲੇ ਸੋਚਦੇ ਹਾਂ ਕਿ ਸਾਡੀ ਸਰਕਾਰ ਹੈ ਇੱਥੇ। ਦੋਨੋਂ ਪਾਰਟੀਆਂ ਜ਼ਮੀਨ ਨਾਲ ਜੁੜੀ ਹੋਈ ਪਾਰਟੀਆਂ, ਆਪਣੇ ਸੂਬੇ ਦੀ ਪਾਰਟੀਆਂ। ਚੌਧਰੀ ਦੇਵੀ ਲਾਲ ਜੀ ਤੇ ਵੱਡੇ ਬਾਦਲ ਸਾਹਿਬ, ਸਾਰੀ ਜ਼ਿੰਦਗੀ ਉਹਨਾਂ ਨੇ ਕਿਸਾਨੀ ਦੀ ਲੜਾਈ ਲੜੀ, ਗਰੀਬ ਦੀ ਲੜਾਈ ਲੜੀ। ਜੇ ਆਜ਼ਾਦੀ ਦੇ ਬਾਅਦ ਜੇ ਆਪਾਂ ਕਿਸਾਨ ਨੇਤਾ ਦੀ ਗੱਲ ਕਰੀਏ, ਲੀਡਰਸ਼ਿਪ ਦੀ ਦੇਸ਼ ਦੀ ਗੱਲ ਕਰੀਏ, ਚੌਧਰੀ ਚਰਨ ਸਿੰਘ ਜੀ ਦਾ ਨਾਮ ਆਉਂਦਾ, ਚੌਧਰੀ ਦੇਵੀ ਲਾਲ ਜੀ ਦਾ ਨਾਮ ਆਉਂਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਨਾਮ ਆਉਂਦਾ ਹੈ। ਆ ਜਿਹੜੀ ਥੋੜੀ ਮੋਟੀ ਆਪਾਂ ਨੂੰ ਐਮਐਸਪੀ ਮਿਲ ਰਹੀ ਹੈ ਕਣਕ ਤੇ ਝੋਨੇ ਦੀ, ਆ ਦਵਾਈ ਇਹਨਾਂ ਲੀਡਰਸ਼ਿਪ ਨੇ ਆ, ਨਹੀਂ ਤੇ ਇੱਥੇ ਐਮਐਸਪੀ ਨਹੀਂ ਕੋਈ ਦਿੰਦਾ ਸੀ, ਕਿਸਾਨੀ ਦੀ ਕੋਈ ਗੱਲ ਨਹੀਂ ਕਰਦਾ ਸੀ। ਅੱਜ ਦੇਸ਼ ਵਿੱਚ ਜਿਹੜੀ ਆ ਲੜਾਈ ਲੜ ਰਹੇ ਆ ਆਪਾਂ ਪਾਰਲੀਮੈਂਟ ਦੀ, ਬੜੀ ਅਹਿਮ ਲੜਾਈ ਹੈ। ਇੱਕ ਪਾਸੇ ਮੈਂ ਹਰਿਆਣੇ ਦੀ ਗੱਲ ਕਰਨਾ ਚਾਹਣਾ, ਹਰਿਆਣੇ ਵਾਲਿਓ, ਤੁਹਾਡੀ ਇੱਕੋ ਇੱਕ ਪਾਰਟੀ ਇੱਥੇ ਇਲੈਕਸ਼ਨ ਲੜ ਰਹੀ ਹੈ, ਇੰਡੀਅਨ ਨੈਸ਼ਨਲ ਲੋਕ ਦਲ, ਤੁਹਾਡੀ ਹਰਿਆਣੇ ਦੀ ਹੈ। ਦੂਜੀ ਸਾਰੀ ਦਿੱਲੀ ਵਾਲੀ ਪਾਰਟੀਆਂ, ਜਿਨ੍ਹਾਂ ਨੂੰ ਹੁਕਮ ਵੀ ਦਿੱਲੀਓਂ ਆਉਂਦੇ ਆ, ਇਹਨਾਂ ਦੇ ਹੁਕਮਰਾਨ ਦਿੰਦੇ ਆ, ਉਹਨਾਂ ਦਾ ਲਗਾਅ ਹਰਿਆਣਾ ਨਹੀਂ ਆ। ਉਹਨਾਂ ਵੱਲ ਦੇਖਦੇ ਆ ਦੂਜੇ ਸੂਬਿਆਂ ਸਾਡਾ ਜਿੱਥੇ ਨੰਬਰ ਜ਼ਿਆਦੇ ਆ ਉਹਦੀ ਗੱਲ ਕਰਦੇ ਆ। ਜਿਹੜੇ ਆਪਾਂ ਛੋਟੇ ਸੂਬੇ ਆ, ਸਾਡੇ 13 ਐਮਪੀ ਆਉਂਦੇ ਆ, ਤੁਹਾਡੇ 10 ਆਉਂਦੇ ਆ, ਉੱਤਰ ਪ੍ਰਦੇਸ਼ ਵਿੱਚ ਤਾਂ 80 ਆਉਂਦੇ ਆ। ਜਿਹੜੀ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਦੀ ਨਿਗਾਹ ਸਾਰੀ ਯੂਪੀ ਬਿਹਾਰ ਜਿੱਥੇ ਐਮਪੀ ਆਉਂਦੇ ਆ ਉਹਨਾਂ ਤਰਫ ਲੱਗੀ ਰਹਿੰਦੀ ਹੈ, ਉੱਥੇ ਕਿਵੇਂ ਤਰੱਕੀ ਹੋਏ, ਉੱਥੇ ਕਿਵੇਂ ਉਹਨਾਂ ਦੀ ਮੁਸ਼ਕਲਾਂ ਹੱਲ ਹੋਣ। ਕਿਤੇ ਕਿਸਾਨੀ ਦੀ ਨਹੀਂ ਗੱਲ ਕਰਦੇ, ਕਿਤੇ ਗਰੀਬ ਦੀ ਨਹੀਂ ਗੱਲ ਕਰਦੇ। ਤੁਸੀਂ ਦੇਖ ਲਿਆ, ਜੇ ਤੁਸੀਂ ਕਿਸਾਨੀ ਦੀ ਲੜਾਈ ਚਾਹੁੰਦੇ ਹੋ, ਕਿਸਾਨਾਂ ਦੇ ਹੱਕ ਦੀ ਲੜਾਈ, ਗਰੀਬ ਦੇ ਹੱਕ ਦੀ ਲੜਾਈ, ਫਿਰ ਆਪਾਂ ਨੂੰ ਆਪਣੇ ਖੇਤਰ ਦੀਆਂ ਪਾਰਟੀਆਂ ਨੂੰ ਤਕੜਾ ਕਰਨਾ ਪੈਣਾ ਹੈ।
ਚੌਧਰੀ ਦੇਵੀ ਲਾਲ ਜੀ ਨੇ, ਬਾਦਲ ਸਾਹਿਬ ਨੇ ਸਦਾ ਲੜਾਈ ਲੜੀ ਕਿਸਾਨੀ ਤੇ ਤੇ ਗਰੀਬ ਦੀ ਲੜਾਈ। ਜਿੰਨੀ ਜਿੰਨੀ ਤਰੱਕੀ ਤੁਸੀਂ ਆਪਣੇ ਸੂਬਿਆਂ 'ਚ ਦੇਖੀ, ਉਦੋਂ ਹੀ ਹੋਈ ਜਦੋਂ ਤੁਹਾਡੇ ਸੂਬੇ ਦੀਆਂ ਪਾਰਟੀਆਂ ਦਾ ਸਰਕਾਰ ਆਪਣੇ ਸੂਬੇ 'ਚ ਆਈ।